ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਆ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ, ਫਿਰ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਪ੍ਰੀਤ ਸਿੰਘ ਦੀ ਆਈਡੀ ਤੋਂ, ਪਟਿਆਲੇ ਵਾਲੇ ਪ੍ਰੀਤ, ਉਹਨਾਂ ਨੇ ਕਮੈਂਟ ਕੀਤਾ ਕਿ ਬੇਟਾ ਵੀ ਸੇਵਿੰਗ ਕਰਦਾ ਏ ਤੇ ਖੁਦ ਵੀ ਭੈਣ ਕਰਦੇ ਹਨਾ। ਚਲੋ ਬਹੁਤ ਵਧੀਆ ਗੱਲ ਆ ਜੀ, ਜਿਹੜੇ ਬੱਚੇ ਨੂੰ ਹੁਣੇ ਤੋਂ ਇੰਨੀ ਜ਼ਿਆਦਾ ਹਨਾ ਉਹਨੂੰ ਪਤਾ ਲੱਗ ਗਿਆ ਮੈਂ ਸੇਵ ਕਰਨੇ ਆ, ਤੇ ਪ੍ਰਮਾਤਮਾ ਕਰਨਗੇ, ਦੇਖਿਓ ਜੀ ਦੀਦੀ ਬਹੁਤ ਜ਼ਿਆਦਾ ਤਰੱਕੀ ਕਰਨਗੇ, ਤੁਹਾਡਾ ਬੱਚਾ ਬਹੁਤ ਜ਼ਿਆਦਾ ਤਰੱਕੀ ਕਰੂਗਾ। ਕਿਉਂਕਿ ਜਦੋਂ ਬੱਚੇ ਨੂੰ ਹੁਣੇ ਤੋਂ ਹੀ ਪਤਾ ਹੈ ਵੀ ਮੈਂ ਆਪਣਾ ਪੈਸਾ ਬਚਾ ਕੇ ਰੱਖਣਾ, ਤਰੱਕੀ ਉਹ ਲੋਕੀ ਕਰਦੇ ਆ ਜਿਹੜਾ ਪੈਸਾ ਸੰਭਾਲ ਕੇ ਚੱਲਦੇ ਆ। ਕਈ ਵਾਰ ਹੁੰਦਾ ਹੈ ਕਈਆਂ ਕੋਲੇ ਕਰੋੜਾਂ ਰੁਪਈਆ ਆ ਜਾਂਦਾ, ਉਹਨਾਂ ਨੂੰ ਹਿਸਾਬ ਹੀ ਨਹੀਂ ਆਉਂਦਾ ਵੀ ਅਸੀਂ ਕਿਵੇਂ ਰੱਖੀਏ, ਤੇ ਫਿਰ ਬਾਅਦ ਵਿੱਚ ਉਹਨਾਂ ਦੇ ਕੋਲੇ ਕੁਝ ਨਹੀਂ ਰਹਿੰਦਾ। ਤੇ ਵਾਹਿਗੁਰੂ ਕਰੂਗਾ ਤੁਹਾਡਾ ਬੇਟਾ ਬਹੁਤ ਜ਼ਿਆਦਾ ਤਰੱਕੀ ਕਰੂਗਾ, ਪਰਮਾਤਮਾ ਤੰਦਰੁਸਤੀ ਦੇਵੇ ਉਹਨਾਂ ਨੂੰ। ਤੇ ਹਾਂਜੀ, ਬਿਊਟੀ ਟਿਪਸ ਵਾਲਿਆਂ ਨੇ ਵੀ ਕਿਹਾ ਹੈ ਕਿ ਉਹ ਵੀ ਸੇਵਿੰਗ ਕਰਦੇ ਆ ਦਸ ਦਸ ਵੀਹ ਵੀਹ ਰੁਪਏ। ਬਹੁਤ ਵਧੀਆ ਗੱਲ ਆ ਜੀ। ਇਦਾਂ ਹੀ ਹੁੰਦਾ ਦੀਦੀ ਹਨਾ, ਆਪਾਂ ਕਿਹੜੇ ਕਿਤੇ ਲੈ ਕੇ ਜਾਣੇ ਆ, ਜੇ ਆਪਾਂ ਜੋੜੇ ਹੋਣਗੇ ਆਪਾਂ ਆਪਦੇ ਬੱਚਿਆਂ ਦੇ ਕੰਮ ਆ ਜਾਣਗੇ, ਹਸਬੰਡ ਨੂੰ ਕਦੇ ਜ਼ਰੂਰਤ ਪੈਂਦੀ ਆ ਤੇ ਆਪਾਂ ਉਦੋਂ ਕੱਢ ਕੇ ਫੜਾ ਦਿੰਨੇ ਆ ਵੀ ਆਹ ਸਾਡੇ ਕੋਲੇ ਪਏ ਹੋਏ ਸੀਗੇ। ਤੇ ਇਹ ਹੁੰਦਾ ਹੈ ਕਿ ਚਲੋ ਹਸਬੰਡ ਨੂੰ ਨਹੀਂ ਪਤਾ ਲੱਗਦਾ ਨਾ, ਘਰ ਜੋੜਨਾ ਤਾਂ ਲੇਡੀਜ਼ ਦਾ ਕੰਮ ਹੀ ਹੁੰਦਾ ਜ਼ਿਆਦਾ, ਕਿਉਂਕਿ ਹਸਬੰਡ ਨੇ ਤੇ ਚਲੋ ਕਮਾਈ ਕਰਕੇ ਲੈ ਕੇ ਆਉਣੀ ਆ। ਉਹ ਇੱਕ ਔਰਤ ਨੂੰ ਚਾਹੀਦਾ ਆਪਾਂ ਕਿਸ ਤਰੀਕੇ ਦੇ ਨਾਲ ਘਰ ਨੂੰ ਅੱਗੇ ਚਲਾਉਣਾ ਹੈ, ਠੀਕ ਹੈ। ਤੇ ਬਹੁਤ ਵਧੀਆ ਲੱਗਿਆ ਜੀ ਤੁਹਾਡੀ ਸਾਰਿਆਂ ਦੀ ਸੋਚ ਜਦੋਂ ਆਪਾਂ ਦੇਖੀ ਵੀ ਬਹੁਤ ਵਧੀਆ ਗੱਲ ਆ। ਜਸ਼ਨ ਹਸਾਨ ਦੀ ਆਈਡੀ ਤੋਂ ਸੁਨੀਤਾ ਫਰੋਮ ਭੋਗਪੁਰ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੇ ਕਮੈਂਟ ਕੀਤੇ ਤੁਸੀਂ ਜੀ, ਬਹੁਤ ਵਧੀਆ ਲੱਗਿਆ। ਕਾਰਜ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਦੀਦੀ, ਠੀਕ ਹੋ ਤੁਸੀਂ? ਕੈਨੇਡਾ ਕਿਵੇਂ ਜੀਜੂ ਲੱਗਿਆ ਤੁਹਾਡਾ, ਵਧੀਆ ਲੱਗ ਰਿਹਾ? ਕਿਵੇਂ ਉੱਥੇ ਗਰਮੀ ਆ ਕਿ ਕਿਵੇਂ ਆ? ਇੱਥੇ ਤਾਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਮਹਿਕ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਦਿਲਪ੍ਰੀਤ, ਬਹੁਤ ਬਹੁਤ ਧੰਨਵਾਦ ਜੀ। ਦਿਲਪ੍ਰੀਤ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਤੁਸੀਂ ਜਿਹੜੀ ਆਪਾਂ ਵੀਡੀਓ ਕੱਲ ਅੱਜ ਪਾਈ ਸੀਗੀ ਹਨਾ, ਅੱਜ ਕਿੰਨੀ ਆ, ਅੱਜ ਹੋ ਗਿਆ ਸੋਲਾਂ ਸਤੰਬਰ ਆ ਤੇ ਅੱਜ ਸੰਗਰਾਂਦ ਵੀ ਆ ਅੱਸੂ ਦੇ ਮਹੀਨੇ ਦੀ। ਤੇ ਚਲੋ ਜੀ, ਵਧੀਆ ਖੁਸ਼ੀਆਂ ਭਰਿਆ ਹੋਵੇ ਮਹੀਨਾ ਸਾਰਿਆਂ ਵਾਸਤੇ, ਰੱਬ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਨੂੰ ਐ ਹੋ ਗਿਆ ਕਿ ਚਲੋ ਅੱਸੂ ਦਾ ਮਹੀਨਾ ਹੋ ਗਿਆ ਸ਼ੁਰੂ ਤੇ ਪ੍ਰੋਗਰਾਮ ਵੀ ਸ਼ੁਰੂ ਹੋ ਜਾਂਦੇ ਹਨਾ। ਅੱਸੂ ਕੱਤੇ ਜਿਹਦੇ ਤਾਂ ਵਿਆਹ ਸ਼ਾਦੀਆਂ ਵਾਧੂ ਇਹ ਹੋ ਜਾਂਦਾ। ਆਪ ਨੂੰ ਵੀ ਲੱਗਦਾ ਕਿ ਹੁਣ ਨਾ ਵਧੀਆ ਸੋਹਣੇ ਜਿਹੇ ਦਿਨ ਆ ਗਏ ਤੇ ਚਲੋ ਆਪਣੇ ਆਪ ਨੂੰ ਵਧੀਆ ਰੱਖੀਏ। ਪਹਿਲਾਂ ਤਾਂ ਐ ਸੀ ਗਰਮੀ ਬਹੁਤ ਜ਼ਿਆਦਾ ਸੀ, ਹੁਣ ਜਿਵੇਂ ਜਿਵੇਂ ਦਿਨ ਜੇ ਵਧੀਆ ਆਉਣਗੇ ਤਾਂ ਆਪਾਂ ਨੂੰ ਐਂ ਲੱਗੂਗਾ ਵੀ ਵਧੀਆ ਕੱਪੜੇ ਪਾਈਏ, ਵਧੀਆ ਤਿਆਰ ਤੁਰ ਹੋ ਕੇ ਤੇ ਵਧੀਆ ਕਿਤੇ ਮਾੜਾ ਮੋਟਾ ਆਉਣਾ ਜਾਣਾ ਵੀ ਜੀ ਕਰਦਾ ਹੁਣ ਤਾਂ ਜਾਣ ਨੂੰ। ਤੇ ਜਦੋਂ ਬਾਹਲੀ ਗਰਮੀ ਸੀਗੀ ਉਦੋਂ ਤਾਂ ਜਾਣ ਨੂੰ ਵੀ ਕਿਤੇ ਜੀ ਨਹੀਂ ਸੀ ਕਰਦਾ, ਐਂ ਲੱਗਦਾ ਹੁੰਦਾ ਹਾਏ ਇੰਨੀ ਗਰਮੀ ਆ, ਨਵੇਂ ਜਿਹੇ ਕੱਪੜੇ ਪਾਉਣ ਨੂੰ ਜੀ ਨਹੀਂ ਕਰਦਾ। ਘਰੇ ਤਾਂ ਆਪਾਂ ਨੂੰ ਇਹ ਹੁੰਦਾ ਕਿ ਆਪਾਂ ਜਿਹੜੇ ਪੁਰਾਣੇ ਕੱਪੜੇ ਡੇਲੀ ਪਾਉਣੇ ਆ, ਆਪਾਂ ਨੂੰ ਆਦਤ ਬਣੀ ਹੁੰਦੀ ਆ, ਉਹਨਾਂ ਦੇ ਵਿੱਚ ਆਪਾਂ ਨੂੰ ਗਰਮੀ ਘੱਟ ਲੱਗਦੀ ਆ। ਤੇ ਜਦੋਂ ਆਪਾਂ ਨਵੇਂ ਕੱਪੜੇ ਪਾਉਣੇ ਉਹਨਾਂ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ। ਮੈਨੂੰ ਤਾਂ ਬਹੁਤ ਲੱਗਦੀ ਹੈ, ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ। ਮੈਨੂੰ ਤਾਂ ਨਵੇਂ ਸੂਟ ਤੋਂ ਬਾਹਲੀ ਜ਼ਿਆਦਾ ਗਰਮੀ ਲੱਗਦੀ ਹੈ। ਮੈਨੂੰ ਐਂ ਹੁੰਦਾ ਵੀ ਘਰੇ ਤਾਂ ਜਿਹੜੇ ਆਪਣੇ ਹੁੰਦੇ ਆ ਨਾ ਨਾਰਮਲੀ ਘੱਸੇ ਜਿਹੇ, ਆਪਾਂ ਜਿਵੇਂ ਕਹਿ ਦਿੰਦੇ ਪਿੰਡਾਂ ਦੇ ਵਿੱਚ ਕਿ ਘੱਸੇ ਜਿਹੇ ਸੂਟ ਪਾ ਲਈਏ ਆ, ਸਾਉਣ ਭਾਦੋਂ ਦੇ ਵਿੱਚ ਤਾਂ ਨਵੇਂ ਕੱਪੜੇ ਪਾਉਣੇ ਬਾਹਲੇ ਔਖੇ ਲੱਗਦੇ ਆ। ਤੇ ਤੁਸੀਂ ਦੱਸਿਓ ਕਮੈਂਟ ਕਰਕੇ। ਮੈਨੂੰ ਤਾਂ ਆਉਣਾ ਜਾਣਾ ਵੀ ਬਾਹਲਾ ਔਖਾ ਲੱਗਦਾ ਗਰਮੀ ਦੇ ਵਿੱਚ। ਸਰਦੀ ਵਿੱਚ ਚਲੋ ਕੋਈ ਪ੍ਰੋਬਲਮ ਨਹੀਂ ਹੁੰਦੀ, ਮੌਸਮ ਵਧੀਆ ਹੈ। ਤੇ ਗਰਮੀ ਵਿੱਚ ਤਾਂ ਨਾ ਬਾਹਰ ਜਾਣਾ ਹੀ ਕਿਤੇ ਵੀ ਐਂ ਹੁੰਦਾ ਰਿਸ਼ਤੇਦਾਰੀ ਜਾਣਾ ਪਵੇ, ਮੈਂ ਬਹੁਤ ਘੱਟ ਜਾਂਦੀ ਹਾਂ ਵੀ ਨਹੀਂ ਮੈਂ ਨਹੀਂ ਜਾਂਦੀ, ਮੈਂ ਬਾਜ਼ਾਰ ਵੀ ਨਹੀਂ ਜਾਂਦੀ ਹੁੰਦੀ ਗਰਮੀ ਵਿੱਚ ਤਾਂ, ਜਮਾਂ ਹੀ ਸ਼ਾਮ ਜੇ ਨੂੰ ਚਾਹੇ ਜਾਈਏ ਤੇ, ਪਰ ਮੈਨੂੰ ਐਂ ਲੱਗਦਾ ਵੀ ਹਾਏ ਗਰਮੀ ਆ, ਮੈਂ ਨਹੀਂ ਜਾਂਦੀ। ਤੇ ਅੱਜ ਆਪਾਂ ਬਹੁਤ ਸੋਹਣੀ ਰੈਮੇਡੀ ਤੁਹਾਡੇ ਵਾਸਤੇ ਲੈ ਕੇ ਆਏ, ਤੁਹਾਡੇ ਫੇਸ ਦੇ ਉੱਪਰ ਵਧੀਆ ਗਲੋ ਆਊਗਾ ਤੇ ਝੁਰੜੀਆਂ ਜਿਵੇਂ ਆਪਾਂ ਕਹਿ ਦਿੰਨੇ ਹਨਾ ਕਿ ਮੁਲਤਾਨੀ ਮਿੱਟੀ, ਜਿਵੇਂ ਆਪਾਂ ਕਹਿੰਦੇ ਝੁਰੜੀਆਂ ਦੀ ਦੁਸ਼ਮਣ ਆ ਮੁਲਤਾਨੀ ਮਿੱਟੀ, ਜੇ ਤੁਸੀਂ ਯੂਜ਼ ਕਰਦੇ ਹੋ ਤੁਹਾਡੇ ਝੁਰੜੀਆਂ ਨਹੀਂ ਪੈਣਗੀਆਂ ਛੇਤੀ। ਤੁਹਾਡੀ ਇਹ ਮਤਲਬ ਏਜ ਨਾ ਜਿਵੇਂ ਆਪਾਂ ਕਹਿ ਦਈਏ ਪੰਜ ਸੱਤ ਸਾਲ ਘੱਟ ਲੱਗੂਗੀ। ਜਿੰਨੀ ਜੇ ਤੁਸੀਂ ਤੀਹ ਸਾਲ ਦੇ ਹੋ, ਤੁਸੀਂ ਅਠਾਈ ਉਨੱਤੀ ਸਾਲਾਂ ਦੇ ਲੱਗੋਗੇ ਜੇ ਤੁਸੀਂ ਇਹਨੂੰ ਯੂਜ਼ ਕਰਦੇ ਹੋ ਤਾਂ। ਮੁਲਤਾਨੀ ਮਿੱਟੀ ਐਸੀ ਚੀਜ਼ ਹੈ, ਮੁਲਤਾਨੀ ਮਿੱਟੀ ਦਾ ਪੈਕ ਆ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਹੈ। ਯੂਜ਼ ਕਰਦੇ ਹੋ ਹਫਤੇ ਵਿੱਚ ਦੀ ਦੋ ਵਾਰੀ ਤਿੰਨ ਵਾਰੀ, ਬਹੁਤ ਜ਼ਿਆਦਾ ਵਧੀਆ ਹੈ, ਬਹੁਤ ਹੀ ਜ਼ਿਆਦਾ ਵਧੀਆ। ਤੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿਸ ਤਰੀਕੇ ਨਾਲ ਲਗਾਉਣਾ। ਤੇ ਤੁਸੀਂ ਗਾਚੀ ਵੀ ਲਗਾ ਸਕਦੇ ਹੋ, ਗਾਚੀ ਵੀ ਬਹੁਤ ਵਧੀਆ ਚੀਜ਼ ਹੈ। ਮੈਂ ਤਾਂ ਗਾਚੀ ਵੀ ਲਗਾ ਲੈਂਦੀ ਹਾਂ। ਤੇ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਮੁਲਤਾਨੀ ਮਿੱਟੀ ਪਾ ਲਈ ਆਪਾਂ ਪਹਿਲਾਂ। ਤੁਸੀਂ ਆਪਣੇ ਹਿਸਾਬ ਨਾਲ ਬਣਾ ਲਿਓ, ਮੈਂ ਆਪਣੇ ਫੇਸ ਦੇ ਉੱਪਰ ਲਗਾਉਣਾ, ਮੈਂ ਉਸ ਹਿਸਾਬ ਨਾਲ ਬਣਾਉਂਗੀ।
ਆਪਾਂ ਇਹਦੇ ਵਿੱਚ ਅੱਧੇ ਤੋਂ ਅੱਧਾ ਚਮਚਾ ਪਾ ਲਿਆ ਬੇਸਣ ਦਾ ਤੇ ਪੌਣਾ ਕੁ ਚਮਚਾ ਆਪਾਂ ਪਾ ਲਿਆ ਮੁਲਤਾਨੀ ਮਿੱਟੀ ਦਾ। ਮੁਲਤਾਨੀ ਮਿੱਟੀ ਆਪਾਂ ਥੋੜੀ ਜਿਹੀ ਇਹਦੇ ਵਿੱਚ ਵੱਧ ਪਾਉਣੀ ਆ ਤੇ ਬੇਸਣ ਨੂੰ ਥੋੜਾ ਜਿਹਾ ਘੱਟ ਰੱਖਣਾ ਹੈ। ਇਹ ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਆਪਣੀ ਉਮਰ ਤੋਂ ਪਹਿਲਾਂ ਹੀ ਝੁਰੜੀਆਂ, ਅੱਜ ਕੱਲ ਤਾਂ ਨਾ ਤੀਹ ਕ੍ਰਾਸ ਕਰਦੇ ਜਾਓ ਤੁਸੀਂ, ਝੁਰੜੀਆਂ ਕੀ, ਵਾਲ ਚਿੱਟੇ ਕੀ, ਜੇ ਆਪਾਂ ਧਿਆਨ ਨਹੀਂ ਨਾ ਰੱਖਦੇ ਤੇ ਫੇਰ ਨਾ ਬਹੁਤ ਬੁਰਾ ਹਾਲ ਹੁੰਦਾ। ਤੇ ਇੱਕ ਭੈਣ ਨੇ ਮੈਨੂੰ ਮੇਰੇ ਨਾਲ ਗੱਲ ਕੀਤੀ ਸੀ ਫੋਨ ਤੇ, ਤੇ ਉਹ ਕਹਿਣ ਲੱਗ ਗਏ, ਕਹਿੰਦੇ ਨਾ ਵੀ ਮੇਰੀ ਏਜ ਤਾਂ ਕਾਫੀ ਆ ਤੇ ਪਰ ਮੈਂ ਆਪਣੀ ਸਕਿਨ ਦਾ ਧਿਆਨ ਬਹੁਤ ਜ਼ਿਆਦਾ ਰੱਖਦੀ ਆ, ਤੇ ਕਹਿੰਦੀ ਮੈਨੂੰ ਲੋਕ ਕਹਿੰਦੇ ਨਾ ਵੀ ਸ਼ਕੀਨਣ ਬਾਹਲੀ ਆ, ਤੇ ਕਹਿੰਦੀ ਮੇਰੀ ਸਕਿਨ ਮਤਲਬ ਵਧੀਆ ਪਈ ਹੋਈ ਆ ਵੀ ਮੈਂ ਵਧੀਆ ਲੱਗਦੀ ਆ। ਕਹਿੰਦੀ ਮੇਰੀ ਬੇਟੀ ਦੀ ਮੈਰਿਜ ਹੋ ਗਈ ਆ ਤੇ ਬੇਟਾ ਵੀ ਮੈਨੂੰ ਲੱਗਦਾ ਬਾਹਰ ਆ, ਸ਼ਾਇਦ ਕੈਨੇਡਾ ਵਗੈਰਾ ਗਿਆ ਹੋਇਆ, ਤੇ ਕਹਿੰਦੀ ਦੋ ਹੀ ਬੱਚੇ ਆ, ਦੋਨੇ ਸੈਟਲ ਆ, ਤੇ ਕਹਿੰਦੀ ਪਰ ਮੇਰੀ ਵਧੀਆ ਹਜੇ ਵੀ ਮਤਲਬ ਇਦਾਂ ਮੈਨੂੰ ਸਕਿਨ ਨੂੰ ਦੇਖ ਕੇ ਕਹਿੰਦੀ ਕੋਈ ਕਹਿੰਦਾ ਨਹੀਂਗਾ ਵੀ ਐਡੇ ਐਡੇ ਬੱਚੇ ਆ। ਸ਼ਾਇਦ ਪਬਜੀ ਬੈਨ ਵਾਲੇ ਜਿਹੜੇ ਹੈਗੇ ਆਈਡੀ ਵਾਲੇ, ਉਹਨਾਂ ਨੇ ਮੈਨੂੰ ਦੱਸਿਆ ਸੀ, ਭੈਣ ਨਾਲ ਮੇਰੀ ਗੱਲ ਹੋਈ ਸੀਗੀ ਤੇ ਮੈਨੂੰ ਬੜਾ ਵਧੀਆ ਲੱਗਿਆ। ਮੈਂ ਕਿਹਾ ਨਹੀਂ ਭੈਣੇ ਕੋਈ ਗੱਲ ਨਹੀਂ ਗੀ, ਕੁਛ ਸ਼ਕੀਨੀ ਸ਼ਕੂਨੀ ਜਿਹੜੇ ਲੋਕੀ ਕਹਿੰਦੇ ਕਹੀ ਜਾਂਦੇ, ਆਪਦੀ ਸਿਹਤ ਦਾ ਧਿਆਨ ਰੱਖਣਾ ਆਪਣਾ ਫਰਜ਼ ਬਣਦਾ ਹਨਾ। ਆਪਾਂ ਆਪਦੇ ਆਪ ਨੂੰ ਵਧੀਆ ਮੇਨਟੇਨ ਰੱਖੀਏ। ਦੁਨੀਆ ਤੇ ਆਏ ਕਿਸ ਲਈ ਆਏ, ਥੋੜਾ ਰੁਲ ਖੁਲ ਕੇ ਹੀ ਮਰ ਜਾਣਾ ਹਨਾ, ਇੱਕ ਦਿਨ ਮਰਨਾ ਤਾਂ ਹੈਗਾ ਹੀ ਆ, ਪਰ ਵਧੀਆ ਰਹੋ, ਆਪਣੀ ਪਰਸਨੈਲਿਟੀ ਵਧੀਆ ਰੱਖੋ। ਤੇ ਲੋਕ ਤਾਂ ਕਹਿਣ ਵਾਲੇ ਕਹੀ ਜਾਂਦੇ ਆ, ਜਿਹੜੇ ਨਹੀਂ ਵਧੀਆ ਤਿਆਰ ਹੁੰਦੇ ਉਹਨਾਂ ਨੂੰ ਵੀ ਕਹਿ ਦਿੰਦੇ ਆ ਕਿ ਇਹ ਤਾਂ ਜਲੂਸ ਕੱਢੀ ਰੱਖਦੇ ਆ। ਜਿਹੜੀ ਕੋਈ ਵਧੀਆ ਭੈਣ ਤਿਆਰ ਹੋ ਕੇ ਰਹਿੰਦੀ ਆ, ਉਹਨੂੰ ਕਹਿਣਗੇ ਲੈ ਇਹ ਤਾਂ ਟੌਰ ਬਾਹਲੀ ਕੱਢਦੀ ਆ। ਜਿਵੇਂ ਆਪਾਂ ਕਹਿੰਦੇ ਆਰੀ ਦੇ ਹਨਾ ਇੱਕ ਪਾਸੇ ਦੰਦੇ ਹੁੰਦੇ, ਦੁਨੀਆ ਦੇ ਤਾਂ ਦੋ ਪਾਸੇ ਹੁੰਦੇ ਆ, ਤੇ ਦੁਨੀਆ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਜੋ ਤੁਹਾਡੇ ਮਨ ਨੂੰ ਚੰਗਾ ਲੱਗਦਾ ਤੁਸੀਂ ਉਹ ਹੀ ਕਰਿਆ ਕਰੋ। ਐ ਨਹੀਂ ਹੈਗਾ ਵੀ ਆਪਾਂ ਨੂੰ ਉਹਨੇ ਕਹਿਤਾ ਇਹਨੇ ਕਹਿਤਾ, ਦੱਸੋ ਆਪਾਂ ਜੇ ਕੋਈ ਇਹੋ ਜਿਹਾ ਆਪਦੇ ਫੇਸ ਨੂੰ ਵਧੀਆ ਰੱਖ ਲਾਂਗੇ, ਇਹਦੇ ਵਿੱਚ ਕੀ ਸਕੀਨੀ ਵਾਲਾ ਕੰਮ ਹੈਗਾ ਨਾ, ਕੁਛ ਵੀ ਨਹੀਂ ਆ। ਤੇ ਆਪਣੇ ਆਪਾਂ ਸਕਿਨ ਨੂੰ ਵਧੀਆ ਰੱਖਾਂਗੇ, ਕੇਅਰ ਕਰਾਂਗੇ, ਸਭ ਤੋਂ ਜ਼ਰੂਰੀ ਹੈਗਾ ਕੇਅਰ। ਆਪਣੀ ਸਿਹਤ ਦੀ ਕੇਅਰ ਜਿਹੜੀ ਆਪਾਂ ਕਰਾਂਗੇ ਨਾ ਉਹੀ ਹੀ ਵਧੀਆ। ਜਦੋਂ ਆਪਾਂ ਹਰ ਚੀਜ਼ ਦੀ ਕੇਅਰ ਕਰਦੇ ਆ, ਆਪਾਂ ਕਹਿੰਦੇ ਨੇ ਘਰ ਵੀ ਨਾ ਇੱਕ ਔਰਤ ਤੋਂ ਬਿਨਾਂ ਘਰ ਨਹੀਂ ਹੈਗਾ, ਜੇ ਉਹ ਘਰ ਦੀ ਕੇਅਰ ਕਰੂਗੀ ਤਾਂ ਹੀ ਘਰ ਵਧੀਆ ਰਹੂਗਾ। ਤੇ ਫਿਰ ਜੇ ਇੱਕ ਔਰਤ ਆਪਣੇ ਆਪ ਦੀ ਕੇਅਰ ਕਰੂਗੀ ਤਾਂ ਫੇਰ ਹੀ ਸਭ ਕੁਝ ਵਧੀਆ ਰਹੂਗਾ ਨਾ। ਫਿਰ ਉਹ ਅੱਗੇ ਆਪਣੇ ਬੱਚਿਆਂ ਦੀ ਕੇਅਰ ਕਰੂਗੀ, ਆਪਣੀ ਕਰੂਗੀ, ਘਰ ਦੀ ਕਰੂਗੀ। ਤੇ ਮੈਨੂੰ ਇਹ ਲੱਗਦਾ, ਮੈਨੂੰ ਉਸ ਭੈਣ ਦੀ ਗੱਲ ਸੁਣ ਕੇ ਮੈਨੂੰ ਬੜਾ ਵਧੀਆ ਲੱਗਿਆ। ਮੈਂ ਕਿਹਾ ਭੈਣੇ ਤੁਸੀਂ ਐਂ ਹੀ ਰਿਹਾ ਕਰੋ, ਕਹੀ ਜਾਣ ਦੋ ਲੋਕਾਂ ਨੂੰ ਜਿਹੜੇ ਕਹਿੰਦੇ ਆ ਹਨਾ। ਤੇ ਚਲੋ ਜੀ, ਇਹਦੇ ਵਿੱਚ ਆਪਾਂ ਪਾਉਣਾ ਹੈਗਾ ਗੁਲਾਬ ਜਲ।
ਤੇ ਤੁਸੀਂ ਦੇਖੋਗੇ ਇੰਨਾ ਜ਼ਿਆਦਾ ਗਲੋ ਆਊਗਾ ਨਾ ਤੁਹਾਡੇ ਫੇਸ ਦੇ ਉੱਪਰ, ਬਹੁਤ ਜ਼ਿਆਦਾ। ਤੁਸੀਂ ਕਿਤੇ ਵੀ ਜਗ੍ਹਾ ਜਾ ਰਹੇ ਹੋ, ਜਿੱਦਾਂ ਕਿ ਤੁਸੀਂ ਕਿਤੇ ਜਾਣਾ, ਅੱਜ ਰਿਸ਼ਤੇਦਾਰੀ 'ਚ ਜਾਣਾ ਏ, ਤੇ ਮੈਂ ਇਦਾਂ ਹੀ ਕਰਦੀ ਹੁੰਦੀ ਆ, ਜਦੋਂ ਕਿਤੇ ਆਉਣਾ ਜਾਣਾ ਹੋਵੇ ਮੈਂ ਦਵਾ ਦਵ ਨਹਾਉਣ ਜਾਣ ਤੋਂ ਪਹਿਲਾਂ ਪਹਿਲਾਂ ਇਦਾਂ ਪੈਕ ਬਣਾ ਕੇ ਲਗਾ ਲੈਂਦੀ ਹੁੰਦੀ ਆ ਤੇ ਵਧੀਆ ਲੱਗਦਾ। ਫਿਰ ਮੈਂ ਜੇ ਕਿਸੇ ਰਿਸ਼ਤੇਦਾਰੀ 'ਚ ਜਾਂਦੀ ਆ ਜਦੋਂ, ਤੇ ਮੈਨੂੰ ਪੁੱਛਦੀਆਂ ਭੈਣਾਂ ਵੀ ਕੀ ਲਗਾਇਆ, ਫੇਸ ਵਧੀਆ ਚਮਕੀ ਜਾਂਦਾ ਏ, ਤੇ ਮੈਂ ਕਹਿੰਦੀ ਹੁੰਦੀ ਮੈਂ ਤਾਂ ਆਹ ਲਗਾਇਆ ਸੀਗਾ, ਪੈਕ ਲਗਾਇਆ ਸੀ। ਬੜਾ ਵਧੀਆ ਰਿਜ਼ਲਟ ਆ ਇਸ ਚੀਜ਼ ਦਾ, ਬਹੁਤ ਹੀ ਵਧੀਆ। ਤੇ ਮੇਰਾ ਤਾਂ ਫੇਵਰੇਟ ਆ, ਮੈਂ ਬਹੁਤ ਲਗਾਉਂਦੀ ਆ। ਤੇ ਮੇਰੇ ਚਲੋ ਇਹ ਰੱਬ ਦੀ ਕਿਰਪਾ ਦੇ ਨਾਲ ਨਾ ਰਿੰਕਲ ਵਗੈਰਾ, ਝੁਰੜੀਆਂ ਵਗੈਰਾ ਹਲੇ ਨਹੀਂ ਆਈਆਂ। ਚਲੋ ਆ ਜਾਣ ਉਹ ਗੱਲ ਵੱਖਰੀ ਆ ਨਾ ਏਜ ਦੇ ਹਿਸਾਬ ਨਾਲ, ਤੇ ਪਰ ਹਲੇ ਤੱਕ ਨਹੀਂ ਆਈਆਂ। ਤੁਹਾਡੇ ਕੋਲ ਬ੍ਰਸ਼ ਹੈਗਾ, ਤੁਸੀਂ ਬ੍ਰਸ਼ ਨਾਲ ਲਗਾ ਸਕਦੇ ਹੋ, ਪਰ ਮੈਂ ਤੁਹਾਨੂੰ ਇਦਾਂ ਹੱਥ ਨਾਲ ਲਗਾ ਕੇ ਦੱਸਦੀ ਹਾਂ। ਇੰਨਾ ਜ਼ਿਆਦਾ ਵਧੀਆ ਰਿਜ਼ਲਟ ਆਊਗਾ ਨਾ, ਤੁਹਾਨੂੰ ਇੰਨਾ ਇੱਕ ਠੰਡਕ ਮਿਲ ਜੂਗੀ। ਤੇ ਜਿਹੜੇ ਆਪਣੇ ਪੋਰਸ ਜਿਹੜੇ ਹੁੰਦੇ ਆ ਨਾ, ਇਹ ਇੱਥੋਂ ਓਪਨ ਹੋ ਜਾਂਦੇ ਆ ਨਾ, ਮੋਰੀਆਂ ਮੋਰੀਆਂ ਬਣ ਜਾਂਦੀਆਂ ਆਪਣੀ ਏਜ ਦੇ ਹਿਸਾਬ ਦੇ ਨਾਲ। ਜੇ ਤੁਸੀਂ ਮੁਲਤਾਨੀ ਮਿੱਟੀ ਲਗਾਉਂਦੇ ਰਹਿੰਦੇ ਹੋ, ਤੁਹਾਡੇ ਬਿਲਕੁਲ ਨਹੀਂ ਹੋਣਗੇ, ਤੁਹਾਡੀ ਬੱਚਿਆਂ ਵਰਗੀ ਹੀ ਸਕਿਨ ਰਹੂਗੀ। ਤੇ ਹਰ ਕਿਸੇ ਨੂੰ ਹੁੰਦਾ ਕਿ ਮੇਰੀ ਸਕਿਨ ਵਧੀਆ ਹੋ ਜਾਵੇ। ਜਦੋਂ ਮਤਲਬ ਮੋਰੀਆਂ ਮੋਰੀਆਂ ਹੀ ਦਿਸਣ ਲੱਗ ਜਾਂਦੀਆਂ, ਉਦੋਂ ਪਤਾ ਲੱਗਣ ਲੱਗ ਜਾਂਦਾ ਵੀ ਆਪਣੀ ਏਜ ਹੋ ਗਈ ਆ, ਮਤਲਬ ਚਾਲੀ ਪਲੱਸ ਹੋ ਗਈ ਆ ਏਜ। ਉਹ ਵੈਸੇ ਚਾਲੀ ਤੇ ਜਾ ਕੇ, ਜਦੋਂ ਚਾਲੀ ਸਾਲ ਤੋਂ ਬਾਅਦ ਜਾ ਕੇ ਦਿਸਣ ਲੱਗ ਜਾਂਦੀਆਂ, ਮੋਰੀਆਂ ਮੋਰੀਆਂ ਹੋ ਜਾਂਦੀਆਂ ਤੇ ਸਕਿਨ ਆਪਣੀ ਜਿਵੇਂ ਹੋਰ ਹੀ ਹੋ ਜਾਂਦਾ ਫੇਸ। ਇਹਨੂੰ ਆਪਾਂ ਚੰਗੀ ਤਰ੍ਹਾਂ ਲਗਾ ਲੈਣਾ। ਇੰਨਾ ਜ਼ਬਰਦਸਤ ਗਲੋ ਆਉਂਦਾ ਨਾ ਇਹਦੇ ਨਾਲ, ਝਟਪਟ ਵਾਲਾ ਗਲੋ ਆ, ਜਿਵੇਂ ਆਪਾਂ ਕਹਿ ਦਿੰਨੇ ਆ ਨਾ ਵੀ ਆਪਾਂ ਪੈਕ ਲਗਾਇਆ। ਇਹਨੂੰ ਆਪਾਂ ਕੀ ਕਰਨਾ ਹੈ, ਦਸ ਪੰਦਰਾਂ ਮਿੰਟ ਪੰਦਰਾਂ ਮਿੰਟ ਲਗਾ ਕੇ ਤੇ ਫਿਰ ਆਪਾਂ ਇਹਨੂੰ ਵਾਸ਼ ਕਰਕੇ ਫਿਰ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਪੰਦਰਾਂ ਮਿੰਟ ਇਹਨੂੰ ਫਿਰ ਆਪਾਂ ਠੰਡੇ ਪਾਣੀ ਨਾਲ ਵਾਸ਼ ਕਰਨਾ ਹੈ। ਠੰਡੇ ਠੰਡੇ ਪਾਣੀ ਨਾਲ ਵਾਸ਼ ਕਰਿਓ, ਤੁਹਾਨੂੰ ਇੱਕਦਮ ਐਂ ਲੱਗੂਗਾ ਤੁਹਾਡਾ ਚਿਹਰਾ ਚਮਕਣ ਲੱਗ ਗਿਆ। ਬਹੁਤ ਜ਼ਿਆਦਾ ਵਧੀਆ ਚੀਜ਼ ਹੈ। ਤੇ ਤੁਸੀਂ ਆਪਣੀ ਗਰਦਨ ਤੇ ਵੀ ਲਗਾ ਸਕਦੇ ਹੋ, ਆਪਣੇ ਹੱਥਾਂ ਤੇ, ਇੱਥੇ ਬਾਹਾਂ ਤੇ ਲਗਾ ਸਕਦੇ ਹੋ। ਬਹੁਤ ਜ਼ਿਆਦਾ ਫਰਕ ਪੈਂਦਾ ਹੈ, ਬਹੁਤ ਹੀ ਵਧੀਆ ਹੈ। ਤੇ ਠੀਕ ਹੈ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਦਸ ਪੰਦਰਾਂ ਮਿੰਟ ਬਾਅਦ, ਆਪਾਂ ਇਹਨੂੰ ਉਤਾਰ ਕੇ ਫਿਰ ਤੁਹਾਨੂੰ ਮਿਲਦੇ ਹਾਂ।
ਤੇ ਹਾਂਜੀ, ਵਾਸ਼ ਕਰਕੇ ਆ ਗਏ ਆਪਾਂ ਫੇਸ ਨੂੰ ਤੇ ਬਹੁਤ ਵਧੀਆ ਗਲੋ ਆ ਗਿਆ, ਇੱਕਦਮ ਕਲੀਨ ਹੋ ਗਿਆ ਫੇਸ। ਤੇ ਬਾਕੀ ਜਿਹੜੀ ਆਪਣੀ ਸਕਿਨ ਆ ਨਾ, ਇਹ ਐਂ ਟਾਈਟ ਲੱਗ ਰਹੀ ਆ, ਜਿਵੇਂ ਆਪਾਂ ਨੂੰ ਲੱਗਦਾ ਨਾ ਵੀ ਸਕਿਨ ਆਪਣੀ ਲੂਜ਼ ਜਿਹੀ ਲੱਗਦੀ ਆ ਹਨਾ, ਤੇ ਇੱਕਦਮ ਐਦਾਂ ਨਾ ਟਾਈਟ ਟਾਈਟ ਤੇ ਵਧੀਆ ਐ ਬੇਬੀ ਦੀ ਸਕਿਨ ਹੁੰਦੀ ਹੈ ਜਿਸ ਤਰ੍ਹਾਂ, ਤੇ ਉਸ ਤਰੀਕੇ ਦਾ ਹੋ ਗਿਆ ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ। ਤੇ ਜ਼ਰੂਰ ਲਗਾਉਣ ਭੈਣਾਂ ਇਹ ਵਾਲੇ ਜਿਹੜੇ ਆਪਾਂ ਨਿੱਕੇ ਨਿੱਕੇ ਨੁਸਖੇ ਤੁਹਾਨੂੰ ਦੱਸਦੇ ਆ, ਤੁਸੀਂ ਜ਼ਰੂਰ ਟਰਾਈ ਕਰਿਆ ਕਰੋ ਜੀ। ਆਪਾਂ ਜਿਹੜੀ ਵੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਆ, ਉਹ ਹੰਡਰਡ ਪਰਸੈਂਟ ਵਰਕ ਕਰਦੀ ਆ, ਇਹ ਨਹੀਂ ਕਿ ਐਵੇਂ ਫੇਕ ਵੀਡੀਓ ਹੁੰਦੀ ਆਪਣੀ। ਆਪਾਂ ਉੱਦਾਂ ਨਹੀਂ ਹੈਗਾ ਕਿ ਆਪਾਂ ਆਪਦੇ ਫੇਸ ਦੇ ਉੱਪਰ ਆਪਾਂ ਟਰਾਈ ਕਰਦੇ ਆ, ਪਹਿਲਾਂ ਦੇਖਦੇ ਆ ਖੁਦ, ਫਿਰ ਆਪਾਂ ਤੁਹਾਨੂੰ ਦੱਸਦੇ ਆ ਕਿ ਰਿਜ਼ਲਟ ਬਹੁਤ ਵਧੀਆ। ਇਹ ਨਹੀਂ ਹੈਗਾ ਕਿ ਕਈ ਵੀਡੀਓ ਦੇ ਵਿੱਚ ਕਈ ਭੈਣਾਂ ਜਿਹੜੀਆਂ ਵੀਡੀਓ ਬਣਾਉਂਦੀਆਂ, ਉਹ ਕੀ ਕਰਦੀਆਂ, ਉਹ ਆਪਦੇ ਹੱਥਾਂ ਤੇ ਲਾ ਲਾ ਦਿਖਾਈ ਜਾਣਗੀਆਂ, ਕਿਉਂਕਿ ਹੱਥਾਂ ਤੇ ਲਗਾ ਕੇ ਤੇ ਜਿਹੜੀ ਆਪਣੀ ਫੇਸ ਦੀ ਸਕਿਨ ਹੁੰਦੀ ਆ ਜ਼ਿਆਦਾ ਸੈਂਸਿਟਿਵ ਹੁੰਦੀ ਆ ਹਨਾ, ਹੱਥਾਂ ਨਾਲੋਂ ਫੇਸ ਦੀ ਸਕਿਨ ਆ ਜਿਹੜੀ ਜ਼ਿਆਦਾ ਸੈਂਸਿਟਿਵ ਹੁੰਦੀ ਆ। ਮੈਨੂੰ ਐ ਹੁੰਦਾ ਰੱਬ ਨਾ ਕਰੇ ਕਿਸੇ ਨੂੰ ਕੁਝ ਪ੍ਰੋਬਲਮ ਹੋ ਜਾਵੇ, ਤੇ ਆਪਾਂ ਪਹਿਲਾਂ ਖੁਦ ਟਰਾਈ ਕਰਦੇ ਹਾਂ ਆਪਣੇ ਫੇਸ ਤੇ। ਤੁਹਾਨੂੰ ਲਾਈਵ ਲਗਾ ਕੇ ਦਿਖਾਉਣੀ ਆ ਮੈਂ ਕਿ ਮੈਂ ਆਪਣੇ ਫੇਸ ਦੇ ਉੱਪਰ ਆਹ ਚੀਜ਼ਾਂ ਪਾ ਲਈਆਂ ਵਿੱਚ, ਇਹ ਚੀਜ਼ਾਂ ਮੈਂ ਆਪਣੇ ਵੀ ਲਗਾਇਆ, ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਮੈਂ ਇਹ ਨਹੀਂ ਕਰਦੀ ਕਿ ਚਲੋ ਜੀ ਮਿਕਸ ਕੀਤਾ, ਜੋ ਵੀ ਆਪਾਂ ਕੁਝ ਦਿਖਾਉਣਾ ਇਹਨੂੰ ਮਿਕਸ ਕਰਕੇ ਫਿਰ ਹੱਥ ਤੇ ਲਾ ਲਾ ਦਿਖਾਈ ਜਾਈਏ। ਤੇ ਉਹ ਕਈ ਭੈਣਾਂ ਕੀ ਕਰਦੀਆਂ, ਉਹ ਦੇਖ ਕੇ ਵੀਡੀਓ ਲਗਾ ਲੈਂਦੀਆਂ, ਫਿਰ ਕਹਿੰਦੀਆਂ ਚਿਹਰਾ ਉਦੋਂ ਵੀ ਖਰਾਬ ਹੋ ਗਿਆ। ਤੇ ਇਹ ਹੈਗਾ ਵੀ ਜਿਹੜਾ ਉਸੇ ਦੀ ਵੀਡੀਓ ਤੁਸੀਂ ਦੇਖ ਕੇ ਚੀਜ਼ ਆਪਣੇ ਫੇਸ ਦੇ ਉੱਪਰ ਲਗਾਇਆ ਕਰੋ, ਜਿਹੜਾ ਖੁਦ ਤੁਹਾਨੂੰ ਆਪਣੇ ਫੇਸ ਦੇ ਉੱਪਰ ਲਗਾ ਕੇ ਦਿਖਾਉਂਦਾ ਹੈ, ਠੀਕ ਹੈ ਨਾ। ਇਹ ਨਹੀਂ ਹੈਗਾ ਕਿ ਅਗਲੇ ਨੇ ਤਾਂ ਆਪਾਂ ਨੂੰ ਹੱਥ ਤੇ ਲਾ ਕੇ ਦਿਖਾ ਦਿੱਤਾ, ਹੋ ਸਕਦਾ ਹੈ ਆਪਣੇ ਫੇਸ ਦੇ ਉੱਪਰ ਕੋਈ ਵੀ ਰਿਐਕਸ਼ਨ ਵਗੈਰਾ ਹੋ ਜਾਵੇ ਤੇ ਫਿਰ ਆਪਾਂ ਐਵੇਂ ਆਪਣੀ ਸਕਿਨ ਖਰਾਬ ਕਰਕੇ ਬਹਿ ਜਾਈਏ। ਸੋ ਮੈਂ ਇਸ ਕਰਕੇ ਤੁਹਾਨੂੰ ਇੱਕ ਵਧੀਆ ਚੰਗੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਤੇ ਪਲੀਜ਼ ਤੁਸੀਂ ਸਮਝਿਓ ਕਿ ਇਦਾਂ ਨਹੀਂਗਾ ਕਿ ਆਪਾਂ ਕਿਸੇ ਦੀ ਵੀ ਵੀਡੀਓ ਦੇਖੀ ਤੇ ਆਪਾਂ ਦਵਾ ਦਾ ਫੇਸ ਦੇ ਉੱਪਰ ਕੁਝ ਵੀ ਲਗਾ ਲਿਆ। ਫੇਸ ਦੀ ਸਕਿਨ ਇੰਨੀ ਜ਼ਿਆਦਾ ਸੈਂਸਿਟਿਵ ਹੁੰਦੀ ਹੈ ਨਾ ਕਿ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ। ਇਹ ਹੋ ਜਾਂਦਾ ਕੋਈ ਵੀ ਰਿਐਕਸ਼ਨ ਵਗੈਰਾ ਹੋ ਗਿਆ ਤੇ ਫੇਸ ਹੈਗਾ ਆਪਣਾ, ਹਰ ਕੋਈ ਕਹੂ ਹਾਏ ਆਹ ਕੀ ਹੋ ਗਿਆ, ਹਾਏ ਆਹ ਕੀ ਹੋ ਗਿਆ। ਸੋ ਇਸ ਕਰਕੇ ਪੂਰਾ ਧਿਆਨ ਰੱਖਿਆ ਕਰੋ ਜੀ, ਫੇਸ ਦਾ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਆ। ਤੇ ਆਪਾਂ ਤੁਹਾਨੂੰ ਉਹੀ ਦਿਖਾਉਂਦੇ ਆ ਜਿਹੜੀ ਨਾ ਤੁਹਾਨੂੰ ਕਦੇ ਵੀ ਕੋਈ ਸਾਈਡ ਇਫੈਕਟ ਨਾ ਹੋਵੇ, ਤੁਹਾਨੂੰ ਫਾਇਦਾ ਹੀ ਹੋਵੇ, ਸੌ ਪਰਸੈਂਟ ਤੁਹਾਨੂੰ ਫਾਇਦਾ ਹੋਊਗਾ ਹੀ ਹੋਊਗਾ, ਹਰ ਕਿਸੇ ਨੂੰ ਫਾਇਦਾ ਹੁੰਦਾ ਹੈ। ਤੇ ਬਹੁਤ ਮੇਰੀਆਂ ਭੈਣਾਂ ਮੈਨੂੰ ਕਮੈਂਟ ਵੀ ਕਰਦੀਆਂ ਹੈ ਕਿ ਦੀਦੀ ਤੁਹਾਡੀ ਵੀਡੀਓ ਦੇਖ ਕੇ ਆਹ ਚੀਜ਼ ਲਾਈ ਸੀਗੀ, ਸਾਨੂੰ ਬਹੁਤ ਫਾਇਦਾ ਹੋ ਗਿਆ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਤੇ ਤੁਸੀਂ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਤੇ ਬਾਕੀ ਤੁਸੀਂ ਇੰਨੀ ਸਪੋਰਟ ਕੀਤੀ, ਮੈਨੂੰ ਇੱਥੋਂ ਤੱਕ ਲੈ ਕੇ ਆਏ ਹੋ, ਤੇ ਮੈਨੂੰ ਤਾਂ ਇੰਨੇ ਜੋਗੀ ਮੈਂ ਹੈ ਨਹੀਂ ਸੀ ਜਿੰਨੇ ਜੋਗੇ ਤੁਸੀਂ ਮੈਨੂੰ ਕਰ ਦਿੱਤਾ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਠੀਕ ਹੈ ਜੀ, ਧੰਨਵਾਦ।